Gosal N R I ਵੀਰਾਂ ਵੱਲੋਂ, ਜੋ ਕਿ ਜਿੱਥੇ ਕਿ ਸਪੋਰਟਸ ਕਲੱਬ ਵੱਲੋਂ ਗੋਸਲ ਦੇ ਤੇ ਕਹਿੰਦੇ ਜੀ ਰਾਜਾ ਸਾਹਿਬ ਵੈਲਫੇਅਰ ਸਪੋਰਟਸ ਕਲੱਬ ਵੱਲੋਂ ਜਿੱਥੇ ਕਿ ਫੁੱਟਬਾਲ ਜਿਹੜਾ ਕੱਪ ਹੈ, ਟੂਰਨਾਮੈਂਟ ਕਰਵਾਇਆ ਜਾ ਰਿਹਾ, ਤੇ ਅੱਜ ਅਖੀਰਲਾ ਦਿਨ ਹੈ, ਫਾਈਨਲ ਡੇ ਹੈ। ਤਾਂ ਇਸ ਨੂੰ ਲੈ ਕੇ ਪਿੰਡ ਦੇ ਵਿੱਚ ਜੋ ਕਿ ਪਤਵੰਤ ਸੱਜਣ, ਪੂਰਾ ਪਿੰਡ ਇੱਥੇ ਮੌਜੂਦ ਹੈ, ਨੌਜਵਾਨ ਹੁਣ ਵੀਰ ਹੁਣ ਸਾਡੇ ਸਾਰੇ ਇੱਥੇ ਮੌਜੂਦ ਨੇ। ਗੱਲਬਾਤ ਕਰਦੇ ਆ, ਕਿਉਂਕਿ ਜਦੋਂ ਪਿੰਡ ਦੇ ਵਿੱਚ ਐਂਟਰ ਹੋਏ ਨਾ ਤੇ ਇੱਥੇ ਬੱਬਰ ਦਲੀਪ ਸਿੰਘ ਹੋਣਾ ਦਾ ਇੱਕ ਬੁੱਤ ਲੱਗਿਆ ਹੋਇਆ, ਉਹਨਾਂ ਦੇ ਨਾਮ ਤੇ ਸਕੂਲ ਹੈ, ਤੇ ਰਾਜਾ ਸਾਹਿਬ ਦੇ ਨਾਲ ਕੀ ਸੰਬੰਧ ਹੈ ਇਸ ਪਿੰਡ ਦਾ, ਪੂਰੀ ਜਾਣਕਾਰੀ ਸਾਡੇ ਨਾਲ ਵੀਰ ਹੁਣ ਸਾਡੇ ਮੌਜੂਦ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਤੁਹਾਡਾ ਚੈਨਲ ਆ ਖੰਨਾ ਟੀਵੀ ਜਿਹੜਾ ਆ, ਉਹਦਾ ਆਪਣੇ ਨਗਰ ਵੱਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇਹ ਮਾਣ ਦਿੱਤਾ ਕਿ ਸਾਰੀ ਜਿਹੜੀ ਇਹ ਕਵਰੇਜ ਲਾਈਵ ਟੈਲੀਕਾਸਟ ਜਿਹੜਾ ਆ ਉਹ ਚਾਰ ਦਿਨ ਤੋਂ ਜਿਹੜਾ ਚੱਲ ਰਿਹਾ, ਅੱਜ ਫਾਈਨਲ ਦਿਨ ਫੁੱਟਬਾਲ ਦਾ।
ਹਾਂਜੀ। ਹਾਂਜੀ।
ਜਿੱਥੋਂ ਤੱਕ ਇਸ ਪਿੰਡ ਦੇ ਦਾ ਰੋਲ ਆ, ਇਹਦੇ ਵਿੱਚ ਜਿਹੜਾ ਆ ਇਸ ਪਿੰਡ ਨਗਰ ਦਾ ਰੋਲ ਆਜ਼ਾਦੀ ਦੇ ਅੰਦੋਲਨ ਵਿੱਚ ਤੇ ਧਾਰਮਿਕ ਤੌਰ ਤੇ ਬਹੁਤ ਜ਼ਿਆਦਾ ਆ। ਆਜ਼ਾਦੀ ਦੇ ਦੌਰਾਨ ਮਹਾਨ ਬੱਬਰ ਮਾਸਟਰ ਦਲੀਪ ਸਿੰਘ ਜੀ ਗੋਸਲ, ਉਹਨਾਂ ਨੇ ਬਹੁਤ ਲੰਬਾ ਸਮਾਂ ਬੱਬਰ ਅਕਾਲੀ ਲਹਿਰ ਦੇ ਵਿੱਚ ਰੋਲ ਅਦਾ ਕੀਤਾ ਤੇ ਉਹਨਾਂ ਨੂੰ ਜਿਹੜੀ ਉਮਰ ਕੈਦ ਕਾਲੇ ਪਾਣੀ ਹੋਈ ਤੇ ਬਾਅਦ ਵਿੱਚ ਵੀ ਆ ਕੇ ਉਹਨਾਂ ਨੇ ਬੜਾ ਸਾਦਾ ਤੇ ਸੱਚਾ ਸੁੱਚਾ ਜਿਹੜਾ ਜੀਵਨ ਇੱਥੇ ਬਤੀਤ ਕੀਤਾ, ਤੇ ਉਹਨਾਂ ਦੇ ਯਾਦ ਨੂੰ ਮੁੱਖ ਰੱਖਦਿਆਂ ਹੀ ਇੱਥੇ ਉਹਨਾਂ ਦੇ ਨਾਂ ਤੇ ਪਾਰਕ ਬਣਾਈ ਗਈ, ਉਹਨਾਂ ਦੇ ਨਾਂ ਤੇ ਪਿੰਡ ਦਾ ਗੇਟ।
ਹਾਂਜੀ। ਹੂੰ।
ਜਦੋਂ ਤੁਸੀਂ ਇਹਦੇ ਵਿੱਚ ਪਿੰਡ ਦੇ ਵਿੱਚ ਆਉਂਦੇ ਆ, ਆਉਂਦਿਆਂ ਨੂੰ ਬੰਗਾ ਸਿਟੀ ਤੋਂ ਆਉਂਦੇ ਸਾਰ ਉਹਨਾਂ ਦਾ ਗੇਟ ਤੁਹਾਨੂੰ ਮਿਲੇਗਾ। ਇਸੇ ਤਰ੍ਹਾਂ ਸਟੇਡੀਅਮ ਦੇ ਨਾਲ ਹੀ ਉਹਨਾਂ ਦੀ ਪਾਰਕ ਬਣਾਈ ਗਈ ਤੇ ਆਹ ਜਿਹੜਾ ਸਟੇਡੀਅਮ ਜਿੱਥੇ ਫੁੱਟਬਾਲ ਦਾ ਟੂਰਨਾਮੈਂਟ ਚੱਲ ਰਿਹਾ ਹੈ, ਇਹ ਵੀ ਬਾਬਾ ਦਲੀਪ ਸਿੰਘ ਜੀ ਗੋਸਲ ਜੀ ਦੇ ਨਾਂ ਤੇ ਉਹਨਾਂ ਦੀ ਕੁਰਬਾਨੀਆਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਆ ਉਹ ਇਹ ਉਹਨਾਂ ਦਾ ਇੱਥੇ ਉਹਨਾਂ ਦੀ ਯਾਦ ਵਿੱਚ ਇਹ ਜਿਹੜਾ ਸਟੇਡੀਅਮ ਸਥਾਪਿਤ ਹੈ।
ਹਾਂਜੀ। ਹੂੰ।
ਇਸੇ ਤਰ੍ਹਾਂ ਹੋਰ ਮੈਂ ਜੇ ਗੱਲ ਕਰਾਂ ਧਾਰਮਿਕ ਤੌਰ ਤੇ, ਨਾਲ ਹੀ ਉਹਨਾਂ ਦਾ ਜਿਹੜਾ ਨਾਂ ਤੇ ਹੀ ਇੱਥੇ ਦਾ ਜੋ ਐਲੀਮੈਂਟਰੀ ਸਕੂਲ ਆ, ਉਹਨਾਂ ਦੇ ਪਰਿਵਾਰ ਵੱਲੋਂ ਸਰਦਾਰ ਗੁਰਦਿਆਲ ਸਿੰਘ ਹੁਣੇ ਬਹੁਤ ਹੀ ਵਧੀਆ ਪੱਧਰ ਤੇ ਕਾਫੀ ਜ਼ਿਆਦਾ ਖਰਚਾ ਕਰਕੇ ਉਹ ਸਕੂਲ ਵੀ ਬਣਾਇਆ ਗਿਆ ਤੇ ਉਹ ਸਕੂਲ ਦੀ ਇਮਾਰਤ ਵੀ ਬੜੀ ਸ਼ਾਨਦਾਰ ਬੱਬਰ ਦਲੀਪ ਸਿੰਘ ਗੋਸਲ ਜੀ ਦੇ ਨਾਂ ਤੇ।
ਹਾਂਜੀ। ਹੂੰ। ਕਿਉਂਕਿ ਸਕੂਲ ਦੀ ਜੋ ਆਪਾਂ ਬਾਹਰ ਤੋਂ ਇਮਾਰਤ ਦੇਖਦੇ, ਕਿਤੇ ਨਾ ਕਿਤੇ ਇਤਿਹਾਸ, ਸ਼ਹੀਦਾਂ ਦੀ ਫੋਟੋਆਂ, ਮਤਲਬ ਕਿ ਕਾਫੀ ਕੁਛ ਮਤਲਬ ਕਿ ਸਾਹਮਣੇ ਨਜ਼ਰ ਆਉਂਦਾ।
ਜੀ ਹਾਂਜੀ, ਇਹ ਤਾਂ ਹੈ, ਕਿਉਂਕਿ ਜਿਹੜਾ ਇਹ ਜਿਹੜਾ ਦੁਆਬੇ ਦੀ ਧਰਤੀ ਆ ਉਹ ਮਹਾਨ ਦੇਸ਼ ਭਗਤਾਂ ਦੀ ਧਰਤੀ ਆ।
ਹੂੰ।
ਇੱਥੇ ਹੀ ਸ਼ਹੀਦ ਭਗਤ ਸਿੰਘ ਜੀ ਦਾ ਨਗਰ ਸਾਡੇ ਨੇੜੇ ਹੀ ਪੈਂਦਾ, ਪੰਜ ਕਿਲੋਮੀਟਰ ਤੇ ਖਟਕੜ ਕਲਾਂ ਹਨ।
ਹਾਂਜੀ। ਹੂੰ।
ਇਸੇ ਤਰ੍ਹਾਂ ਜਿੰਨੀ ਬੱਬਰ ਅਕਾਲੀ ਲਹਿਰ ਹੋਈ ਆ, ਉਹ ਇਸ ਧਰਤੀ ਤੇ ਹੀ ਜਿਹੜੇ ਉਹਨਾਂ ਯੋਧਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਦੇਸ਼ ਦੀ ਆਜ਼ਾਦੀ ਦੇ ਲਈ।
ਹਾਂਜੀ।
ਤੇ ਸਾਡਾ ਜਿਹੜਾ ਫਰਜ਼ ਬਣਦਾ ਆ ਜਿਹੜੇ ਜਿਹੜੇ ਨਗਰਾਂ ਦਾ ਔਰ ਸਮੂਹ ਜਿਹੜੇ ਇੱਥੋਂ ਦੇ ਲੋਕਾਂ ਦਾ, ਕਿ ਉਹਨਾਂ ਨੂੰ ਅਸੀਂ ਹਮੇਸ਼ਾ ਆਪਣੇ ਯਾਦ ਰੱਖੀਏ।
ਹੂੰ।
ਉਹ ਯਾਦ ਰੱਖਣ ਦਾ ਢੰਗ ਇਹੀ ਹੈ ਵੀ ਸਮੇਂ-ਸਮੇਂ ਤੇ ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਜਿਸ ਢੰਗ ਨਾਲ ਵੀ ਅਸੀਂ ਖੇਡ ਮੇਲਿਆਂ ਰਾਹੀਂ ਜਾਂ ਇੱਥੇ ਅਸੀਂ ਨਾਟਕ ਮੇਲਾ ਵੀ ਕਰਾਉਂਦੇ ਰਹੇ ਹਾਂ। ਜਦੋਂ ਮੈਂ ਇੱਥੇ ਹੁੰਦਾ ਸੀਗਾ, ਅਸੀਂ ਲਗਾਤਾਰ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਨਾਟਕ ਮੇਲਾ ਕਰਾਉਂਦੇ ਸੀ।
ਹੂੰ ਹੂੰ ਜੇ ਆਪਾਂ ਦੇਖੀਏ ਇਹ ਫੁੱਟਬਾਲ ਟੂਰਨਾਮੈਂਟ ਹਰੇਕ ਸਾਲ ਕਰਵਾਇਆ ਜਾਂਦਾ ਜੀ?
ਇਹ ਹਰੇਕ ਸਾਲ ਇਹ ਜਿਹੜਾ ਆ ਕਰਵਾਇਆ ਜਾਂਦਾ, ਵਿੱਚ ਇੱਕ ਸਾਲ ਦੋ ਸਾਲ ਜਿੱਦਾਂ ਗੈਪ ਪੈ ਗਿਆ ਸੀ ਕੁਛ, ਜਿੱਦਾਂ ਹੁਣ ਫੇਰ ਜਿਹੜੇ ਆ ਅਸੀਂ ਬੜੀ ਸਾਨੂੰ ਮਾਣ ਮਹਿਸੂਸ ਹੁੰਦਾ ਵੀ ਜਿਹੜੇ ਆਉਣ ਵਾਲੀ ਪੀੜ੍ਹੀ ਆ, ਇਹ ਜਰਨੈਲ ਸਿੰਘ ਹੁਣ ਤੋਂ ਬਾਅਦ ਇਹਨਾਂ ਦਾ ਜਿਹੜਾ ਪਰਿਵਾਰ ਤੇ ਹੋਰ ਜਿਹੜੇ ਪਿੰਡ ਦੇ ਬੱਚੇ ਜਿਹੜੇ ਆ, ਆਉਣ ਵਾਲੇ ਨੌਜਵਾਨ ਜਿਹੜੀ ਪੀੜ੍ਹੀ ਆ, ਉਹ ਲਗਾਤਾਰ ਜਿਹੜੀ ਆ ਇਹਦੇ ਲਈ ਯਤਨਸ਼ੀਲ ਹੈ
ਹਾਂਜੀ। ਹੂੰ ਹੂੰ ਨੌਜਵਾਨਾਂ ਨੇ ਲੱਗਦਾ ਪੂਰੀ ਵਾਗਡੋਰ ਸਾਂਭੀ ਹੋਈ ਸੀ ਟੂਰਨਾਮੈਂਟ ਦੀ, ਮਤਲਬ ਕਿ ਦਿਨ ਰਾਤ ਇੱਕ ਕੀਤਾ ਹੋਇਆ ਸੀਗਾ।
ਜੀ ਪੂਰੀ। ਹਾਂਜੀ ਹਾਂਜੀ, ਦਿਨ ਰਾਤ ਕਰਕੇ ਔਰ ਬਹੁਤ ਵਧੀਆ ਜਿਹੜੇ ਆ ਪ੍ਰੇਮ ਭਾਵਨਾ ਇੱਕ ਦੂਜੇ ਨਾਲ ਮਿਲ ਜੁਲ ਕੇ ਇਹ ਕੰਮ ਕਰਦੇ ਆ। ਇਹਦੇ ਨਾਲ ਜਿਹੜਾ ਸਾਰਾ ਪਿੰਡ ਦੇ ਵਿੱਚ ਜਿਹੜਾ ਮਾਹੌਲ ਵਧੀਆ ਜਿਹੜਾ ਆ ਉਹ ਸਿਰਜਿਆ ਜਾ ਰਿਹਾ।
ਹੂੰ
ਤੇ ਇਹਦੇ ਨਾਲ ਹੀ ਮੈਂ ਜ਼ਿਕਰ ਕਰੂੰਗਾ, ਇੱਥੇ ਧਾਰਮਿਕ ਤੌਰ ਤੇ ਵੀ ਇਹ ਨਗਰ ਦਾ ਬੜੀ ਮਹਾਨਤਾ ਆ।
ਹੂੰ
ਇੱਥੇ ਦੇ ਜਿਹੜੇ ਸਾਡੇ ਇਸ ਕੀ ਇਸ ਜਿਹੜੇ ਪੂਰੇ ਦੁਆਬੇ ਏਰੀਏ ਦੇ ਵਿੱਚ ਜਿਹੜਾ ਧੰਨ ਧੰਨ ਰਾਜਾ ਸਾਹਿਬ ਜੀ ਦਾ ਜਿਹੜਾ ਆ ਉਹ ਇੱਥੇ ਤਪ ਸਥਾਨ ਵਾ, ਤਪ ਸਥਾਨ ਵਾ।
ਅੱਛਾ, ਇਹ ਤਪ ਸਥਾਨ ਹੈ ਜਿਹੜਾ ਆਪਣੇ ਪਿੰਡ ਦੇ ਵਿੱਚ।
ਹਾਂਜੀ, ਜਿਹੜਾ ਉਹ ਇਹ ਜਿਹੜਾ ਮੇਨ ਜਿਹੜੇ ਮੁੱਖ ਤਪ ਸਥਾਨਾਂ ਦੇ ਵਿੱਚੋਂ ਇੱਕ ਗੋਸਲਾ ਨਗਰ ਦੇ ਵਿੱਚ ਵੀ ਉਹਨਾਂ ਦੇ ਚਰਨ ਛੋਹ ਪ੍ਰਾਪਤ ਹੋਈ ਔਰ ਲੰਬਾ ਸਮਾਂ ਉਹਨਾਂ ਨੇ ਆਪਣਾ ਇੱਥੇ ਜਪ ਤਪ ਕੀਤਾ।
ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਹਰੀ ਸਿੰਘ ਜੀ ਨੇਕੀ ਵਾਲੇ, ਉਹਨਾਂ ਦੀ ਵੀ ਇੱਥੇ ਕੁਟੀਆ ਆ।
ਹੂੰ
ਤੇ ਮੈਂ ਜਾਣੀ ਕੁੱਲ ਮਿਲਾ ਕੇ ਗੱਲ ਕਰਾਂ, ਖੇਡਾਂ ਦੇ ਖੇਤਰ ਦੇ ਵਿੱਚ ਸਾਡੇ ਮਲਕੀਤ ਸਿੰਘ ਜੀ ਉਹ ਏਸ਼ੀਅਨ ਐਥਲੈਟਿਕਸ ਦੇ ਵਿੱਚ ਜਿਹੜੇ ਆ ਉਹ ਗੋਲਡ ਮੈਡਲਿਸਟ ਆ।
ਹਾਂਜੀ, ਠੀਕ ਹੈ।
ਤੇ ਇਸੇ ਤਰ੍ਹਾਂ ਜਿਹੜੀਆਂ ਬਾਕੀ ਜਿਹੜੇ ਮੁਲਾਜ਼ਮ ਤੌਰ ਤੇ ਵੀ ਜਿਹੜੇ ਇੱਥੇ ਪੁਲਿਸ ਪੁਲਿਸ ਦੇ ਵਿੱਚ ਜਿਹੜੇ ਕਾਫੀ ਅਹੁਦੇ ਪ੍ਰਾਪਤ ਆ, ਬਿਜਲੀ ਬੋਰਡ ਹਰ ਚੀਜ਼ ਦੇ ਵਿੱਚ, ਟੀਚਿੰਗ ਦੇ ਵਿੱਚ, ਹੈਲਥ ਦੇ ਵਿੱਚ।
ਹੂੰ ਹਾਂਜੀ। ਹੂੰ
ਤੇ ਇਸੇ ਤਰ੍ਹਾਂ ਐਨ ਆਰ ਆਈ ਭਰਾਵਾਂ ਦਾ ਬਹੁਤ ਯੋਗਦਾਨ ਆ।
ਹੂੰ
ਐਨ ਆਰ ਆਈ ਭਰਾਵਾਂ ਨੇ ਇੱਥੇ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿੱਥੇ ਇਸ ਸਟੇਡੀਅਮ ਲਈ ਜਾਂ ਦੇਸ਼ ਭਗਤਾਂ ਲਈ ਦੇ ਯਾਦ ਨੂੰ ਮੁੱਖ ਰੱਖਦੇ ਹੋਏ ਜਾਂ ਧੰਨ ਧੰਨ ਰਾਜਾ ਸਾਹਿਬ ਜੀ ਹਰੀ ਸਿੰਘ ਜੀ ਨੇਕੀ ਵਾਲੇ ਉਹਨਾਂ ਨੂੰ ਯਾਦ ਮੁੱਖ ਰੱਖਦੇ ਹੋਏ ਆਪਣੇ ਪਰਿਵਾਰਾਂ ਨਾਲ ਸਾਂਝ ਪਾ ਕੇ ਇੱਥੇ ਜਿਹੜਾ ਆ ਬਹੁਤ ਵੱਡੇ ਜਿਹੜੇ ਆ ਉਪਰਾਲੇ ਕੀਤੇ ਆ ਤੇ ਅੱਜ ਵੀ ਚੱਲ ਰਹੇ ਆ।
ਹੂੰ
ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਧੰਨ ਧੰਨ ਰਾਜਾ ਸਾਹਿਬ ਜੀ ਦੇ ਨਾਂ ਦੇ ਉੱਤੇ ਜੋ ਉਹਨਾਂ ਦਾ ਅਸਲੀ ਤਪ ਸਥਾਨ ਆ, ਉਹਨਾਂ ਦੇ ਪਰਿਵਾਰ ਵੱਲੋਂ ਗੁਰਦਿਆਲ ਸਿੰਘ ਜੀ ਲੰਬੜਦਾਰ, ਉਹਨਾਂ ਦੇ ਬੇਟੇ ਚਰਨਜੀਤ ਸਿੰਘ ਤੇ ਵੱਡੇ ਬੇਟੇ ਉਹਨਾਂ ਵੱਲੋਂ ਜਿਹੜਾ ਸੁਰਜੀਤ ਸਿੰਘ ਵੱਲੋਂ ਬਹੁਤ ਵੱਡੇ ਪੱਧਰ ਤੇ ਕਰੋੜਾਂ ਦਾ ਜਿਹੜਾ ਖਰਚਾ ਕਰਕੇ ਉਹਨਾਂ ਦੇ ਤਪ ਸਥਾਨ ਨੂੰ ਉਸਾਰਿਆ ਜਾ ਰਿਹਾ।
ਹਾਂਜੀ। ਹੂੰ
ਇਸੇ ਤਰ੍ਹਾਂ ਹਰੇਕ ਸਾਲ ਜਿਹੜਾ ਕੁਛ ਨਾ ਕੁਛ ਜਦੋਂ ਸਾਲਾਨਾ ਜੋੜ ਮੇਲਾ ਹੁੰਦਾ ਉਸ ਵੇਲੇ ਤਾਂ ਬਹੁਤ ਜ਼ਿਆਦਾ ਉਹਨਾਂ ਦਾ ਵੱਡਾ ਰੋਲ ਆਉਂਦਾ ਜੋੜ ਮੇਲਾ।
ਹਰੇਕ ਸਾਲ ਹੂੰ ਮਤਲਬ ਜੋੜ ਮੇਲਾ ਵੀ ਮਨਾਇਆ ਜਾਂਦਾ। ਕਿਹੜੀ ਤਰੀਕਾਂ ਦੇ ਵਿੱਚ, ਕਿਹੜੇ ਮਹੀਨੇ ਹੁੰਦਾ ਜੀ?
ਇਹ ਜਿਹੜਾ ਸਤੰਬਰ ਦੇ ਵਿੱਚ ਜਿਹੜਾ ਵੱਡਾ ਜਿਹੜਾ ਉੱਨੀ ਵੀਹ ਇੱਕੀ ਨੂੰ ਜਿਹੜਾ ਸਤੰਬਰ ਦੇ ਵਿੱਚ ਵੱਡਾ ਜੋੜ ਮੇਲਾ ਕਰਾਇਆ ਜਾਂਦਾ।
ਠੀਕ ਹੈ ਜੀ।
ਇਸੇ ਤਰ੍ਹਾਂ ਹੁਣ ਆਉਣ ਵਾਲੀ ਜਿਹੜੀ ਫਰਵਰੀ ਨੂੰ ਉੱਨੀ ਵੀਹ ਇੱਕੀ ਨੂੰ ਜਿਹੜਾ ਆ ਉਹਨਾਂ ਦਾ ਇਹ ਜੋ ਜਨਮ ਦਿਵਸ ਤੇ ਜਿਹੜਾ ਆ ਉਹ ਵੀ ਜਿਹੜੇ ਆ ਜਨਮ ਦਿਨ, ਇਸੇ ਤਰ੍ਹਾਂ ਜਨਮ ਦਿਨ ਨੂੰ ਸਮਰਪਿਤ ਹੀ ਇਹ ਜਿਹੜਾ ਆ ਰਾਜਾ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ ਹੀ ਇਹ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਦੇਸ਼ ਭਗਤ ਬੱਬਰ ਦਲੀਪ ਸਿੰਘ ਗੋਸਲ ਜੀ ਦੇ ਇਸ ਯਾਦਗਾਰੀ ਸਟੇਡੀਅਮ ਦੇ ਵਿੱਚ ਇਹ ਸੰਪੰਨ ਹੋ ਰਿਹਾ।
ਹੂੰ ਇਹ ਜਨਮ ਦਿਨ ਨੂੰ ਸਮਰਪਿਤ ਟੂਰਨਾਮੈਂਟ ਆਪਣੇ ਆਪ। ਤੇ ਹੋਰ ਵੀ ਜਿਹੜੀ ਪਿੰਡਾਂ ਦੇ ਲੋਕ ਨੇ, ਜਿਹੜਾ ਜਿਹੜੇ ਪਿੰਡਾਂ ਦੀ ਪੰਚਾਇਤਾਂ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਅਖੀਰ ਦੇ ਵਿੱਚ?
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੂੰਗਾ ਜਿਹੜਾ ਅੱਜ ਦੇ ਜੋ ਸਮੇਂ ਦੇ ਵਿੱਚ ਵੀ ਅਸੀਂ ਉਹ ਜਿਹੜੇ ਆਪਣੇ ਮਹਾਨ ਦੇਸ਼ ਭਗਤਾਂ ਨੂੰ ਮੁੱਖ ਰੱਖਦੇ ਹੋਏ, ਜਿੱਦਾਂ ਉਹਨਾਂ ਨੇ ਰਲ ਮਿਲ ਕੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਆ, ਇਸ ਦੇਸ਼ ਦੇ ਵਿੱਚੋਂ ਜਿਹੜੀ ਆ ਗਰੀਬੀ ਗੁਰਬਤ ਨੂੰ ਦੂਰ ਕਰਨ ਦੇ ਉਪਰਾਲੇ ਕੀਤੇ ਆ ਔਰ ਸਭ ਦੇ ਵਿੱਚ ਜਿਹੜੀ ਜਾਤ ਪਾਤ ਊਚ ਨੀਚ ਨੂੰ ਜਿਹੜਾ ਤੋੜਨ ਦੀ ਤੇ ਭਾਈਚਾਰਕ ਸਾਂਝ ਦੀ ਜਿਹੜੀ ਹੈ ਵਿਰਸਾ ਹੈ ਪੰਜਾਬ ਦਾ, ਸਾਨੂੰ ਵੀ ਉਹਦੇ ਉੱਤੇ ਜਿਹੜਾ ਆ ਅਮਲ ਕਰਦੇ ਹੋਏ ਜਿਹੜਾ ਆ ਇਸ ਜਿਹੜੀ ਸਾਡੀ ਵਿਰਸੇ ਨੂੰ ਅੱਗੇ ਲਿਜਾਣਾ ਚਾਹੀਦਾ ਹੈ ਤਾਂ ਕਿ ਸਾਡੀ ਆਉਣ ਵਾਲੀ ਜੋ ਨੌਜਵਾਨ ਪੀੜ੍ਹੀ ਆ ਉਹਨੂੰ ਚੰਗਾ ਸੰਦੇਸ਼ ਮਿਲ ਸਕੇ ਤੇ ਉਹ ਨਸ਼ਿਆਂ ਤੋਂ ਦੂਰ ਰਹਿ ਸਕੇ।
ਠੀਕ ਹੈ ਜੀ, ਧੰਨਵਾਦ ਜੀ।
ਸ਼ੁਕਰੀਆ ਜੀ।
ਧੰਨਵਾਦ। ਸੋ ਇਹ ਜਿਹੜਾ ਪਿੰਡ ਗੋਸਲ ਜੋ ਕਿ ਨੇੜੇ ਬੰਗਿਆਂ ਦੇ ਨੇੜੇ ਜਿਹੜਾ ਇਹ ਰਾਜਾ ਸਾਹਿਬ ਵੈਲਫੇਅਰ ਸਪੋਰਟਸ ਕਲੱਬ, ਜੋ ਕਿ ਬਾਬਾ ਦਲੀਪ ਸਿੰਘ ਗੋਸਲ ਸਪੋਰਟਸ ਕਲੱਬ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਧੰਨ ਧੰਨ ਇੱਕ ਸੌ ਅੱਠ ਹਜ਼ੂਰ ਸ੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਫੁੱਟਬਾਲ ਟੂਰਨਾਮੈਂਟ ਪਿੰਡ ਦੇ ਵਿੱਚ ਕਰਵਾਇਆ ਜਾ ਰਿਹਾ। ਅੱਜ ਅਖੀਰਲਾ ਦਿਨ ਹੈ ਜੀ ਤੇ ਫਾਈਨਲ ਦੇ ਡੇ ਹੈ ਤੇ ਦੇਖਦੇ ਹਾਂ ਕਿਹੜੀ ਟੀਮ ਇੱਥੋਂ ਜਿਹੜਾ ਕੱਪ ਜਿੱਤ ਕੇ ਜਾਂਦੀ ਹੈ। ਧੰਨਵਾਦ ਜੀ।